ਯਾਰ ਆਹ ਫਾਲਤੂ ਦੇ ਕੰਮ ਛੱਡ, ਥੱਲੇ ਮੈਂ ਜਾਣਾ ਹੈਗਾ ਵਾ, ਲੱਗੇ ਰਾਤੀ ਲੇਟ ਹੋ ਗਿਆ ਵਾ। ਹੁਣ ਵੀ ਉੱਥੇ ਮੰਮੀ ਕੁਛ ਕਹਿਣਾ ਹੋਊਗਾ, ਇੰਨੀ ਲੇਟ ਤੇ
ਮੇਰੀ ਗੱਲ ਕਰਨੀ ਹੈ ਉਹਨਾਂ ਨੇ, ਹੋਰ ਕੀ ਕਹਿਣਾ ਵਾ? ਰਾਤੀ ਕੱਲ ਮੇਰੀ ਸਿਹਤ ਠੀਕ ਨਹੀਂ ਹੈਗੀ ਤੇ ਮੰਮੀ ਨੂੰ ਲੱਗਦਾ ਮੈਂ ਅੱਧੀ ਕਰੀ ਜਾਂਦੀ ਆ।
ਫਿਰ ਕੀ ਹੋਇਆ ਯਾਰ, ਮਾੜੀ ਮੋਟੀ ਤੈਨੂੰ ਪਤਾ ਹੀ ਗੱਲਾਂ ਹੁੰਦੀਆਂ ਰਹਿੰਦੀਆਂ ਵਾ।
ਤੇ ਤਾਂ ਤੁਸੀਂ ਮੈਨੂੰ ਦਵਾਈ ਦਵਾਈ ਆ, ਠੀਕ ਹੈ ਨਾ? ਤੇ ਸਿਹਤ ਖਰਾਬ ਹੈ ਤਾਂ ਹੀ ਤੁਸੀਂ ਦਵਾਈ ਦਵਾਈ ਹੈ ਮੈਨੂੰ।
ਥੱਲੇ ਆ ਕੇ ਵੀ ਪਹਿਲਾਂ ਥੱਲੇ ਜਾ ਕੇ ਪਹਿਲਾਂ ਮੰਮੀ ਦੀ ਗੱਲ ਤਾਂ ਸੁਣ ਲਾ, ਮੰਮੀ ਕਹਿੰਦੇ ਕੀ ਆ।
ਲੈ ਲਓ ਸ਼ਰਟ, ਦੇਖ ਲਓ ਤੁਸੀਂ ਕੀ ਕਹਿੰਦੇ ਮੰਮਾ।
ਦੇ ਸ਼ਰਟ ਤੇ ਬੂਟ ਜਰਾਬਾਂ, ਤਿਆਰ ਹੋ ਕੇ ਜਾਵਾਂ, ਅੱਗੇ ਲੇਟ ਹੋ ਗਿਆ।
ਬੂਟ ਵੀ ਪਾ ਕੇ ਜਾਣੇ ਆ?
ਤੇ ਬੂਟ ਵੀ ਪਾ ਕੇ ਜਾਊਂਗਾ, ਤਿਆਰ ਹੋ ਕੇ ਜਾਵਾਂਗੇ।
ਮੇਰੀ ਗੱਲ ਸੁਣੋ, ਤਿਆਰ ਤਾਂ ਤੁਸੀਂ ਹੋ ਹੀ ਰਹੇ ਹੋ। ਮਾਮਾ ਜੀ ਦਾ ਫੋਨ ਆਇਆ ਸੀ, ਕਹਿੰਦੇ ਆ ਕੇ ਮੈਨੂੰ ਮਿਲ ਜਿਓ ਕਿ ਕਿੰਨੇ ਚਿਰ ਹੋ ਗਏ ਤੁਸੀਂ ਆਏ ਨਹੀਂ ਹੈਗੇ, ਆਪਾਂ ਨਾਲੇ ਉਹਨਾਂ ਨੂੰ ਮਿਲਣ ਵੀ ਚੱਲ ਜਾਂਗੇ। ਛੁੱਟੀ ਹੈ ਤੁਹਾਡੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਮੰਮੀ ਨਾਲ ਗੱਲ ਕਰ ਲੈਂਦੇ ਆ।
ਉਹਨਾਂ ਨੇ ਤਾਂ ਮਨਾ ਹੀ ਕਰਨਾ, ਮੈਨੂੰ ਪਤਾ ਨਹੀਂ ਉਹਨਾਂ ਦਾ।
ਇੱਕ ਵਾਰੀ ਪੁੱਛ ਲੈ, ਫਿਰ ਮੈਂ ਤੁਹਾਨੂੰ ਦੱਸਦਾ ਗੱਲ ਕਰਦਾ, ਠੀਕ ਆ? ਉਸ ਤੋਂ ਬਾਅਦ ਹੀ ਕੋਈ ਕਨਫਰਮੇਸ਼ਨ ਦਿੰਦੇ ਆ।
ਕੋਈ ਗੱਲ ਨਹੀਂ, ਪੁੱਛ ਲਓ।
ਇੱਕ ਤਾਂ ਬੰਦਾ ਕੰਮ ਤੋਂ ਦੁਖੀ ਆਂਦਾ ਵਾ, ਦੂਜਾ ਇਹਨਾਂ ਦੇ ਘਰ ਦੇ ਝਗੜਿਆਂ ਨੇ ਦੁਖੀ ਕੀਤਾ ਪਿਆ, ਬੰਦਾ ਕਿਹਦੇ ਵੱਲ ਧਿਆਨ ਦੇਵੇ, ਸਮਝ ਨਹੀਂ ਆਉਂਦੀ ਆ। ਇੱਕ ਉਹ ਨਾਰਾਜ਼ ਆ, ਹੁਣ ਮੰਮੀ ਵੀ ਦੁਖੀ ਆ। ਮੈਕ ਮੈਕ ਮੈਕ, ਗੱਲ ਕਿਉਂ ਨਹੀਂ ਸੁਣਨੀ?
ਬੋਲੋ।
ਨਾਰਾਜ਼ ਕਿਉਂ ਹੋ ਗਈਆਂ?
ਵੇਖੋ, ਮੈਂ ਕੀ ਕਵਾਂ, ਤੁਸੀਂ ਮੇਰੀ ਸੁਣਦੇ ਹੋ ਗੱਲ?
ਮੈਂ ਕਿਉਂ ਨਹੀਂ ਸੁਣਦਾ? ਇੱਕ ਤੂੰ ਵੀ ਹੁਣ ਨਾਰਾਜ਼ ਹੈ ਕਿ ਮੰਮੀ ਤਾਂ ਹੈਗੇ ਨਾਰਾਜ਼।
ਮੈਨੂੰ ਨਹੀਂ ਪਤਾ, ਮੈਂ ਮਾਮੇ ਘਰੇ ਜਾਣਾ ਵਾ, ਸਿੱਧੀ ਜਿਹੀ ਗੱਲ।
ਲੈ ਐਦਾਂ ਥੋੜੀ ਹੁੰਦਾ, ਤੂੰ ਤਾਂ ਸਮਝ ਸਕਦੀ ਜੇ ਮੰਮੀ ਨਹੀਂ ਸਮਝ ਸਕਦੇ ਤਾਂ।
ਜਾਓ ਫਿਰ ਮੰਮੀ ਨੂੰ ਪੁੱਛ ਲਓ ਜਾ ਕੇ ਪਹਿਲਾਂ, ਮੈਨੂੰ ਨਾ ਕਹੋ ਫਿਰ ਤੁਸੀਂ।
ਐਦਾਂ ਨਾ ਕਰ, ਘੱਟੋ ਘੱਟ ਤੂੰ ਤਾਂ ਸਮਝ ਲੈ, ਮੰਮੀ ਨਹੀਂ ਸਮਝ ਸਕਦੇ ਤਾਂ।
ਤੁਸੀਂ ਜਾਓ ਫਿਰ ਮੰਮੀ ਕੋਲ ਹੀ ਜਾਓ। ਤੁਸੀਂ ਫਿਰ ਜਾਓ ਮੰਮੀ ਕੋਲ ਜਾਓ ਫਿਰ, ਮੈਨੂੰ ਨਾ ਕਹੋ ਤੁਸੀਂ, ਮੈਂ ਨਹੀਂ ਕੁਝ ਕਹਿੰਦੀ ਤੁਹਾਨੂੰ, ਠੀਕ ਹੈ? ਤੁਸੀਂ ਮੰਮੀ ਕੋਲ ਜਾਓ।
ਚੱਲ ਠੀਕ ਆ ਯਾਰ, ਮੈਂ ਚੱਲਾਂ ਫਿਰ ਮੰਮੀ ਕੋਲ ਗੱਲ ਕਰਕੇ ਆਉਣਾ ਵਾ।
ਫਿਰ ਜਾਓ ਫਿਰ, ਮਨਾ ਕੀਤਾ ਮੈਂ ਤੁਹਾਨੂੰ। ਇਹਨਾਂ ਨੇ ਵੀ ਤਾਂ ਮੰਮੀ ਦੀ ਗੱਲ ਮੰਨੀ, ਇਹਨਾਂ ਨੇ ਕਿਹੜਾ ਮੇਰੀ ਮੰਨੀ ਹੈਗੀ ਆ। ਮੰਮੀ ਦਾ ਹੀ ਪੁੱਤ ਹੈ ਇਹ ਵੀ, ਮੇਰਾ ਸਟੈਂਡ ਲਵੇ ਤਾਂ ਮੈਂ ਕਵਾਂ ਵੀ ਇਹਨਾਂ ਨੂੰ। ਹਮ।
ਟਾਈਮ ਵੇਖ ਲਓ ਹੁਣ ਕਿੰਨਾ ਹੋ ਗਿਆ ਤੇ ਰੋਟੀ ਬਣਾ ਕੇ ਤੇ ਕੋਠੇ ਜਾ ਚੜੀ ਆ, ਅਜੇ ਤੱਕ ਥੱਲੇ ਨਹੀਂ ਆਈ ਵੇਲੇ। ਫਿਰ ਤੁਸੀਂ ਆਂਦੇ ਤੂੰ ਬੋਲਦੀ ਆ, ਬੋਲਾਂ ਨਾ ਤੇ ਕੀ ਕਰਾਂ ਮੈਂ? ਹੁਣ ਮੁੰਡੇ ਦੇ ਕੰਨ ਭਰਨ ਡਈ ਉਦੋਂ ਦੀ ਕੋਠੇ ਤੇ।
ਉਹ ਸਬਰ ਕਰ, ਆ ਜਾਂਦੀ ਆ, ਕੋਈ ਗੱਲ ਨਹੀਂ। ਤੂੰ ਰੋ- ਹਾਂ, ਤੂੰ ਰੋਟੀ ਪਾਣੀ ਖਾ ਲਿਆ ਨਾ?
ਸਬਰ ਕੀ ਕਰ,
ਚੱਲ ਕੋਈ ਗੱਲ ਨਹੀਂ, ਛੁੱਟੀ ਆ ਤਾਂ ਅੱਜ ਬੈਠੇ, ਕੋਈ ਗੱਲ ਨਹੀਂ, ਬੈਠੇ ਰਹਿੰਦੇ ਉਹਨਾਂ ਨੂੰ।
ਬੈਠੇਗੀ ਆ ਉੱਤੇ ਉਹਦੇ ਕੰਨ ਭਰਨ ਡਈ ਆ। ਰਾਤੀ ਮੈਂ ਉਹਨੂੰ ਕਿਹਾ ਚੱਲ ਸਵੇਰੇ ਗੱਲ ਕਰਾਂਗੇ, ਤੇ ਉਹਨੂੰ ਨੀ ਪਤਾ ਕੋਈ ਗੱਲ ਕਰਨੀ ਹੋਊਗੀ ਮੰਮੀ ਨੇ ਤੇ ਮੈਂ ਜਾਵਾਂ ਥੱਲੇ। ਹੈਂ, ਉੱਤੇ ਬੈਠਾ ਜਾ ਕੇ ਤੇ ਉਹ ਵੀ ਉੱਥੇ ਬੈਠੀ ਆਰਾਮ ਨਾਲ।
ਆਹੋ, ਇਹ ਤਾਂ ਹੈ ਹੀ ਆ। ਚੱਲ ਚੱਲ ਕੋਈ ਨਹੀਂ, ਆਵਾਜ਼ ਮਾਰਦੇ ਆ ਜਾਂਦਾ ਕੋਈ ਨੀ।
ਆਉਣਾ ਕਦੋਂ ਮੈਨੇ, ਕਿੰਨਾ ਟਾਈਮ ਹੋ ਗਿਆ, ਮੈਂ ਮੁੜ ਉੱਥੋਂ ਕੰਮ ਤੋਂ ਵੀ ਲੇਟ ਹੋ ਜਾਣਾ ਹੈ। ਮੈਂ ਵੇਖ ਲਾ ਹੁਣ ਥੱਲੇ ਨਹੀਂ ਆਇਆ ਉਦੋਂ ਦੀ, ਮੈਂ ਉਹਨੂੰ ਕਿੰਨੇ ਚਿਰ ਦਾ ਕਿਹਾ ਵੀ ਥੱਲੇ ਆ।
ਚੱਲ ਕੋਈ ਨਹੀਂ, ਆ ਜਾਂਦੇ ਆ, ਸਬਰ ਰੱਖ ਥੋੜਾ।
ਹੂੰ ਸਬਰ ਕੀ ਰੱਖਣਾ ਹੈ, ਕਿਹੜੇ ਵੇਲੇ ਦਾ ਕੋਠੇ ਚੜਿਆ, ਨਹਾ ਧੋ ਕੇ ਤੇ ਉਹ ਤਾਂ ਆਇਆ ਨਹੀਂ ਹੈ।
ਉਹ ਕੋਈ ਗੱਲ ਨਹੀਂ, ਛੁੱਟੀ ਆ ਅੱਜ, ਘੜੀ ਬੈਠੇ ਆਰਾਮ ਕਰ ਲੈਂਦੇ ਆ ਇਹਨਾਂ ਨੂੰ ਮੁੜ।
ਛੁੱਟੀ ਆ ਤਾਂ ਕੋਠੇ ਤੇ ਬੈਠੇ ਰਹਿਣਾ। ਰਾਤੀ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਤੂੰ ਸਵੇਰੇ ਗੱਲ ਕਰਾਂਗੇ ਤੇਰੇ ਨਾਲ, ਤੇ ਗੱਲ ਉਹਨੇ ਹਲੇ ਤੱਕ ਕਰਨੀ ਨੀ ਕੋਈ ਹੁਣ,
ਚੱਲ ਨਹੀਂ, ਹੁਣ ਤੂੰ ਕਿਹੜੀ ਗੱਲ ਕਰਨੀ ਉਹਦੇ ਨਾਲ? ਉਹੀ ਮਹਿਕ ਵਾਲੀ ਗੱਲ ਕਰਨੀ ਹੈ ਨਾ।
ਤੇ ਕਰਨੀ ਨੀ ਕੀ ਹੁਣ?
ਉਹ ਘਰ 'ਚ ਕਲੇਸ਼ ਪਾਏਂਗੇ ਤੇ ਕੀ ਫਾਇਦਾ?
ਕਲੇਸ਼ ਕਾਹਦਾ ਵਾ? ਕੰਮ ਵਾਲਾ ਨੂੰ ਕਹਿਣਾ ਤੇ ਇਹਦਾ ਮਤਲਬ ਕਲੇਸ਼ ਹੋ ਜਾਂਦਾ।
ਉਹ ਕੰਮ ਤਾਂ ਕਰਦੀ ਆ, ਕੰਮ ਕਿਹੜਾ ਨਹੀਂ ਕਰਦੀ ਉਹ?
ਕੰਮ ਕਿੱਥੇ ਕਰਦੀ, ਕੰਮ ਤੇ ਉਹ ਛੱਡ ਕੇ ਤੇ ਲੰਮੇ ਪਈ ਰਹਿੰਦੀ ਹੈ।
ਲੈ ਕੰਮ ਉਹ ਕਰਦੀ, ਮੈਂ ਤਾਂ ਦੇਖਦਾ ਕੰਮ ਕਰਦੀ ਪਈ ਆ, ਤੇ ਤੂੰ ਨੁਕਤਾਚੀਨੀਆਂ ਕਰਦੀ ਤੇ ਕਰੀ ਜਾ, ਤੇਰੀ ਮਰਜ਼ੀ ਆ।
ਮੈਂ ਨੁਕਤਾ ਚੀਨੀ ਨਹੀਂ ਕਰਦੀ, ਕੰਮ ਛੱਡ ਕੇ ਲੰਮੇ ਪਈ ਰਹਿੰਦੀ, ਉਹ ਕਿਹੜੇ ਵੇਲੇ ਕੰਮ ਕਰਨਾ ਹੁੰਦਾ ਹੈ?
ਉਹ ਨਹੀਂ, ਮੁੜ ਕੇ ਡੈਡੀ ਨੇ ਵੀ ਕਹਿਣਾ ਵੀ ਤੁਸੀਂ ਘਰ 'ਚ ਕਲੇਸ਼ ਕਰ ਕਿਹੜੀ ਗੱਲ ਤੋਂ ਪਾਇਆ। ਡੈਡੀ ਪਿੰਡ ਗਿਆ ਤੇ ਉਹਨੇ ਇਹੀ ਗੱਲ ਕਹਿਣੀ ਆ, ਮਗਰੋਂ ਮੇਰੇ ਕਲੇਸ਼ ਕਰਦੇ ਤੁਸੀਂ।
ਡੈਡੀ ਨੇ ਅੱਜ ਆ ਹੀ ਜਾਣਾ।
ਕੋਈ ਨਹੀਂ, ਆ ਆ ਜਾਣਾ ਤੇ ਅੱਗੇ।
ਡੈਡੀ ਆਉਂਦਾ ਤੇ ਫਿਰ ਗੱਲ ਕਰਦੇ ਸਾਰੀ ਡੈਡੀ ਦੇ ਲਾਗੇ ਬਿਠਾ ਕੇ।
ਆਹੋ, ਡੈਡੀ ਨੂੰ ਵੀ ਦੱਸਾਂਗੇ ਵੀ ਆਹ ਗੱਲ ਆ, ਕਿੱਦਾਂ ਹੋਣਾ ਚਾਹੀਦਾ ਮਸਲਾ।
ਇਹ ਤਾਂ ਹੁਣ ਪ੍ਰਿੰਸ ਨੂੰ ਵੀ ਚਾਹੀਦਾ ਵੀ ਆਣ ਕੇ ਪਹਿਲਾਂ ਪੁੱਛੇ ਵੀ ਰਾਤੀ ਕੀ ਗੱਲ ਹੋਈ ਹੈ।
ਆਹ ਪ੍ਰਿੰਸ ਨੂੰ ਆਵਾਜ਼ ਮਾਰ ਲੈਣਾ, ਪੁੱਛ ਵੀ ਭਾਈ ਕੀ ਗੱਲ ਆ, ਇਦਾਂ ਕਿੱਦਾਂ ਤੁਸੀਂ ਗੱਲ ਉਹਨੂੰ।
ਮੇਰੇ ਕਹੇ ਤੇ ਸੁਣਦਾ ਨਹੀਂ, ਤੁਸੀਂ ਆਵਾਜ਼ ਮਾਰ ਕੇ ਪੁੱਛ ਲਓ।
ਉਹ ਆਵਾਜ਼ ਤੇ ਚੱਲ ਮਾਰ ਲੈਨੇ ਆ, ਮੁੜ ਕੇ ਉਹਨਾਂ ਦੋਨਾਂ 'ਚ ਕਲੇਸ਼ ਕਰਾਂਗੇ, ਕੀ ਫਾਇਦਾ ਜੇ।
ਕਲੇਸ਼ ਗੱਲ ਕੀਤੇ ਕਲੇਸ਼ ਹੋ ਜਾਂਦਾ ਹੈ।
ਤੇ ਹੋਰ ਕਲੇਸ਼ ਹੋਣਾ ਹੀ ਆ ਜਦੋਂ ਇੱਕ ਦੂਜੇ ਨੂੰ ਆਪਾਂ ਉਹਨੂੰ ਵੀ ਕਹੀ ਜਾਣਾ ਤੇ ਉਹਨੂੰ ਵੀ ਕਹੀ ਜਾਣਾ।
ਕਮਾਲ ਹੋਈ ਪਈ ਤੁਹਾਡੇ ਵਾਲੀ।
ਚੱਲ ਪ੍ਰਿੰਸ ਨੂੰ ਆਵਾਜ਼ ਮਾਰ ਲਾ, ਉਹਨੂੰ ਪੁੱਛ ਲੈਨੇ ਕੀ ਗੱਲ ਹੋਈ ਹੈ।
ਪ੍ਰਿੰਸ,
ਹਾਂ, ਜਿਹੜੀ ਆਵਾਜ਼ ਮਾਰੀ ਆ?
ਮੈਂ ਤੈਨੂੰ ਆਵਾਜ਼ ਮਾਰੀ, ਤੂੰ ਕੋ ਆਇਆ ਨਹੀਂ ਕਿੰਨੇ ਚਿਰ ਦਾ।
ਮੈਂ ਉੱਤੇ ਆਰਾਮ ਕਰ ਰਾਤੀ ਥੱਕਿਆ ਤਾਂ ਆਇਆ ਨੀ।
ਅੱਛਾ, ਹੋਰ ਕੰਮ ਕਾਰ ਠੀਕ ਆ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਅੱਛਾ,
ਮੰਮੀ, ਤੁਸੀਂ ਦੱਸੋ ਰਾਤੀ ਕੀ ਕਹਿੰਦੇ ਸੀਗੇ, ਗੱਲ ਕਰਨੀ ਹੈ?
ਗੱਲ ਤਾਂ ਕਰਨੀ, ਚੱਲ ਬਹਿ ਜਾ, ਬਹਿ ਕੇ ਗੱਲ ਕਰਦੇ ਆ।
ਚੱਲ ਬਹਿ ਜਾ। ਚੱਲ ਮੈਂ ਆਇਆ ਫਿਰ, ਤੁਸੀਂ ਕਰੋ ਗੱਲ।
ਆਹੋ, ਵੈਸੇ ਸਵੇਰ ਦਾ ਤੈਨੂੰ ਕਹਿਣ ਡਿਆ ਵੀ ਥੱਲੇ ਆ, ਥੱਲੇ ਆ, ਤੂੰ ਇੱਕ ਵਾਰੀ ਵੀ ਨੀ ਸਾਡੀ ਗੱਲ ਸੁਣੀ ਉਦੋਂ ਦੀ ਆਣ ਕੇ।
ਗੱਲ ਤਾਂ ਮੈਂ ਤੁਹਾਡੀ ਸੁਣੀ ਹੈ, ਤਾਂ ਹੀ ਤਾਂ ਇੰਨੀ ਜਲਦੀ ਆ ਗਿਆ।
ਕਿੱਥੇ ਸੁਣੀ ਆ? ਤੇ ਡੈਡੀ ਨੇ ਹੁਣ ਆਵਾਜ਼ ਮਾਰੀ ਤਾਂ ਤੂੰ ਥੱਲੇ ਆਇਆ ਵਾਂ।
ਤੁਹਾਨੂੰ ਪਤਾ ਤਾਂ ਹੈ ਸਾਰਾ ਦਿਨ ਕੰਮ ਥਕਾਵਟ 'ਚ ਨਿਕਲ ਜਾਂਦਾ ਵਾ।
ਨਿਕਲ ਤੇ ਜਾਂਦਾ ਹੁਣ ਉੱਤੇ, ਉਹ ਤੇਰੇ ਕੰਨ ਭਰਦੀ ਹੋਣੀ।
ਉਹਨੇ ਕੀ ਕਰਨ ਭਰਨੇ ਆ?
ਕੰਨ ਭਰਦੀ ਤਾਂ ਹੀ ਨੀ ਤੂੰ ਆਇਆ ਥੱਲੇ। ਕਿਹੜੇ ਵੇਲੇ ਦੇ ਤੈਨੂੰ ਮੈਂ ਕਿਹਾ ਵੀ ਥੱਲੇ ਆ, ਥੱਲੇ ਆ, ਤੂੰ ਆਣ ਕੇ ਗੱਲ ਸੁਣ।
ਮੈਂ ਸਾ ਮੈਂ ਸਾਰੀ ਦਿਹਾੜੀ ਥੱਕਿਆ ਹੋਇਆ ਸੀਗਾ, ਹੁਣ ਤੁਹਾਨੂੰ ਪਤਾ ਨੀਂਦ ਪੂਰੀ ਹੋਣ ਨੂੰ ਟਾਈਮ ਤਾਂ ਲੱਗਦਾ ਹੀ ਆ।
ਨਹੀਂ ਤਾਂ ਅੱਜ ਕੰਮ ਤੇ ਨੀ ਜਾਣਾ, ਕਿੰਨਾ ਲੇਟ ਹੋ ਗਿਆ ਤੂੰ।
ਅੱਜ ਮੇਰੀ ਛੁੱਟੀ ਆ, ਮੈਂ ਤਾਂ ਲੇਟ ਉੱਠਿਆ ਤੇ ਤਾਂ ਹੀ ਮੈਂ ਕਿਹਾ ਆਰਾਮ ਨਾਲ ਉੱਠਦੇ ਆ।
ਤੇ ਤੂੰ ਦੱਸਿਆ ਹੀ ਨੀ ਵੀ ਮੈਂ ਕੰਮ ਤੇ ਨੀ ਜਾਣਾ।
ਮੈਨੂੰ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ।
ਹੁਣ ਤਿਆਰ ਸ਼ਿਆਰ ਹੋ ਕੇ ਕਿੱਧਰ ਨੂੰ ਫਿਰ ਨਿਕਲਣਾ?
ਅਸੀਂ ਮਾਮੇ ਘਰੇ ਜਾਣਾ ਹੁਣ।
ਮਾਮੇ ਘਰ ਕੀ ਰੋਜ਼ ਦਿਹਾੜੀ?
ਲੈ ਫਿਰ ਕੀ ਹੋ ਗਿਆ ਜੇ ਇੱਕ ਦਿਨ ਚੱਲ ਜਾਂਗੇ ਤਾਂ।
ਅੱਗੇ ਵੀ ਤਾਂ ਥੋੜੇ ਦਿਨ ਹੋ ਗਏ ਜਾ ਕੇ ਆਏ, ਹੁਣ ਉੱਥੇ ਕੀ ਰੱਖਿਆ, ਘੜੀ ਘੜੀ ਮਾਮੇ ਘਰ ਤੁਰੇ ਰਹਿਣਾ ਹੈ।
ਮੈਂ ਕਹਿੰਦਾ ਦਿਲ ਕਰ ਰਿਹਾ ਕਿ ਘੁੰਮ ਫਿਰ ਆਈਏ ਚਲੋ।
ਮੈਂ ਕਦਾ ਤੇ ਦਿਲ ਕਰਦਾ ਹੀ ਰਹਿੰਦਾ ਵੀ ਮੈਂ ਕਦੇ ਆ ਨੂੰ ਨਿਕਲ ਜਾ, ਕਦੇ ਆ ਨੂੰ ਨਿਕਲ ਜਾ।
ਲੈ ਫਿਰ ਕੀ ਹੋਇਆ, ਇਹ ਇੱਕ ਦਿਨ ਤਾਂ ਜਾਣਾ ਹੁੰਦਾ ਵਾ।
ਕੱਲ ਇਹਨੇ ਮੈਂ ਚਾਹ ਵੱਲੋਂ ਕਿਹਾ, ਇਹਨੇ ਚਾਹ ਨੀ ਬਣਾਈ ਤੇ ਡੈਡੀ ਆਪਣੀ ਚਾਹ ਬਣਾ ਕੇ ਦੇਤੀ, ਮੈਨੂੰ ਚਾਹ ਨੀ ਦਿੱਤੀ ਇਹਨੇ।
ਲੈ ਏਦਾਂ ਕਿੱਦਾਂ ਹੋ ਸਕਦਾ? ਕੰਮ ਤਾਂ ਕਰਦੀ ਪੂਰਾ, ਡੈਡੀ ਕਹਿੰਦੇ ਕੰਮ ਸਹੀ ਕਰਦੀ ਆ।
ਡੈਡੀ ਤੇਰਾ ਤਾਂ ਕਹਿ ਦਿੰਦਾ ਕੰਮ ਸਹੀ ਕਰਦੀ, ਮੈਨੂੰ ਪਤਾ ਨਾ ਡੈਡੀ ਤੇਰਾ ਕਿਹੜਾ ਘਰ ਰਹਿੰਦਾ, ਤੇਰਾ ਤਾਂ ਬਾਹਰ ਰਹਿੰਦੇ ਆ। ਹੈਂ, ਉਹਨਾਂ ਨੂੰ ਕੀ ਪਤਾ ਘਰ ਕੰਮ ਕਰਦੀ ਕਿ ਨਹੀਂ ਕਰਦੀ ਕੰਮ, ਮੈਨੂੰ ਪਤਾ ਨਾ ਘਰ ਮੈਂ ਰਹਿੰਦੀ ਆ।
ਯਾਰ ਘਰ 'ਚ ਕਲੇਸ਼ ਏਦਾਂ ਚੰਗਾ ਨਹੀਂ ਲੱਗਦਾ, ਰੋਜ਼ ਰੋਜ਼ ਨਵਾਂ ਕਲੇਸ਼।
ਕਲੇਸ਼ ਕਾਹਦਾ? ਜੇ ਮੈਂ ਗੱਲ ਕਹਾਂ ਕਹਿ ਤੈਨੂੰ ਕਲੇਸ਼ ਪੈਂਦਾ।
ਤੇ ਹੋਰ ਕੀ, ਏਦਾਂ ਰੋਜ਼ ਜੱਬ ਜਿਹਾ ਪਿਆ ਰਹਿੰਦਾ ਵਾ, ਕਦੀ ਉਹ ਕੰਮ ਨਹੀਂ ਕਰਦੀ ਆ, ਕਦੀ ਤੁਸੀਂ ਕਹਿਣ ਲੱਗ ਜਾਂਦੇ ਆ।
ਕੰਮ ਤੇ ਪ੍ਰਿੰਸ ਕਰਨਾ ਹੀ ਪੈਣਾ ਆ, ਕੰਮ ਕਿਹਨੇ ਕਰਨਾ ਵਾ ਜੇ ਇਹਨੇ ਨੀ ਕਰਨਾ ਤੇ ਮੈਂ ਆਪਣੇ ਕੋਲ ਤਾਂ ਹੁੰਦਾ ਨੀ ਕੰਮ, ਨਾ ਆਪਣੇ ਕੋਲ ਹੋਣਾ ਹੀ ਆ।
ਜੇ ਏਦਾਂ ਕਰੋਗੇ ਤਾਂ ਉਹਨੇ ਪੇਕੇ ਚੱਲ ਜਾਣਾ।
ਪੇਕਿਆਂ ਤੇ ਜਾਣ ਦੀ ਧਮਕੀ ਦਿੰਦੀ ਆ ਮੈਨੂੰ,
ਏਦਾਂ ਰੋਜ਼ ਰੋਜ਼ ਚੰਗਾ ਨਹੀਂ ਲੱਗਦਾ, ਗੱਲ ਖਤਮ।
ਜਾਣਦੀ ਆ ਤੇ ਜਾਵੇ।
ਇਹ ਕੋਈ ਕੰਮ ਥੋੜੀ ਆ? ਜੇ ਕੋਈ ਗੱਲ ਕਰ ਦੋ ਤੇ ਮੈਂ ਪੇਕੇ ਚੱਲੀ ਆ, ਕੰਮ ਨਹੀਂ ਕਰਨਾ, ਆਹ ਨਹੀਂ ਕਰਨਾ। ਇਹ ਕਦੀ ਲੰਮੇ ਪੈ ਗਈ ਨਾ ਕੋਈ ਇਹਨੂੰ ਕੰਮ ਵੱਲੋਂ ਕਵੇ ਤੇ ਇਹ ਚੁੱਪ ਕਰਕੇ ਬੈਠੀ ਰਵੇ ਬਸ। ਇਹ ਕੋਈ ਕੰਮ ਹੈਗਾ ਬੰਦਿਆਂ ਵਾਲਾ? ਜਦੋਂ ਜੀ ਕਰਦਾ ਮੂੰਹ ਚੁੱਕ ਕੇ ਤੁਰ ਪੈਂਦੀ ਹੈ, ਧਮਕੀਆਂ ਦਿੰਦੀ ਹੈ, ਕਦੀ ਮੈਂ ਚੱਲੀ ਆ, ਕਦੀ ਨਹੀਂ ਚੱਲੀ। ਕੰਮ ਵੱਲੋਂ ਕਦੋਂ ਡਰਾਵੇ ਦੇਣ ਡੈ ਪੈਂਦੀ ਹੈ। ਏਦਾਂ ਥੋੜੀ ਗੱਲ ਹੁੰਦੀ ਆ। ਇਹ ਮੈਨੂੰ ਹੁਣੇ ਡਰਾਵੇ ਦੇਣ ਡੈ ਪਈ ਹੈ, ਗਾਂਹ ਪਤਾ ਨਹੀਂ ਕੀ ਕਰੂਗੀ ਇਹ। ਕੋਈ ਨਹੀਂ, ਮੈਂ ਵੀ ਆ- ਆਪਣਾ ਘਰ ਹੈ, ਮੇਰੇ ਨਾਂ ਤੇ ਹੀ ਆ, ਇਹਨਾਂ ਨੂੰ ਮੈਂ ਕਿਰਾਏ ਤੇ ਕੱਢੂੰਗੀ ਜਿਸ ਤਰ੍ਹਾਂ ਕਰਦੇ ਆ। ਕੋਈ ਨਹੀਂ, ਅੱਡ ਕਰ ਦੂੰਗੀ ਮੈਂ ਵੀ ਛੇਤੀ ਹੁਣ ਇਹਨਾਂ ਨੂੰ। ਪ੍ਰਿੰਸ ਹੈ ਤੇ ਉਹਨੂੰ ਮਗਰ ਲਾ ਲਿਆ ਵਾ, ਨਾ ਉਹ ਗੱਲ ਸੁਣਦਾ ਹੈ। ਡੈਡੀ ਇਹ ਸ਼ਾਮਾਂ ਨੂੰ ਆ ਜਾਣਾ, ਉਹਨੂੰ ਬਿਠਾ ਕੇ ਗੱਲ ਕਰ ਲੈਣੀ ਵੀ ਏਦਾਂ ਕਰਦੀ ਹੈ, ਨਾ ਮੇਰੀ ਗੱਲ ਮੰਨਦੀ ਨਾ ਹੋਰੇ। ਇਹਨੂੰ ਸਮਝਾ ਲਓ ਬਿਠਾ ਕੇ ਤੇ ਮੁੜ ਕੇ ਮੈਨੂੰ ਬਦਨਾਮ ਕੀਤਾ ਵੀ ਇਹ ਸੱਸ ਨਹੀਂ ਚੰਗੀ।
ਖਵਾ ਨਾਲੇ।
ਗਲਤ ਗੱਲ ਆ। ਚਲੋ ਮੈਂ ਰੋਟੀ ਬਣਾਉਣ ਜਾਂਦੀ ਹਾਂ।
ਅਗਲੀ ਵਾਰ ਦੇਖਾਂਗੇ ਚੱਲ।
ਮੈਂ ਵੀ ਰੋਟੀ ਬਣਾਵਾਂ ਫਟਾਫਟ, ਰੋਬਿਨ ਦੀ ਆ ਗਿਆ ਹੋਣਾ ਮੁੰਡਾ ਵੀ।
ਆ ਗਏ ਹੋ ਭਾਬੀ? ਕਿੱਧਰੋਂ ਆਏ ਤੁਸੀਂ?
ਮੈਂ ਕੱਪੜੇ ਤੈਅ ਮਾਰ ਕੇ ਆਈ ਸੀ।
ਤੁਹਾਨੂੰ ਨਹੀਂ ਪਤਾ ਰੋਟੀ ਦੇਣੀ ਕਦੋਂ ਦਾ ਆਇਆ ਮੈਂ?
ਤੇ ਮੈਂ ਰੋਟੀ ਬਣਾਣੀ ਆ ਰਹੀ ਹਾਂ, ਮੈਂ ਕਿਹਾ ਕੱਪ-
ਮੰਮੀ ਸਵੇਰ ਦੇ ਕਲਪਦੇ ਪਏ ਆ।
ਤੇ ਮੇਰੇ ਤੋਂ ਥੋੜੀ ਗੱਲ ਪਰੇ ਹੋ ਗਏ।
ਤੁਹਾਡੇ ਤੋਂ ਹੀ ਕਲਪਦੇ ਪਏ, ਭਾਈ ਨੂੰ ਭੜਕਾ ਕੇ ਭੇਜਤਾ ਤੁਸੀਂ।
ਮੈਂ ਨਹੀਂ ਭੜਕਾਇਆ ਉਹਨਾਂ ਨੂੰ।
ਉਹ ਕਹਿ ਰਹੇ ਕਿ ਭਾਵੇਂ ਮੰਮੀ ਕਹਿ ਰਹੀ ਇਦਾਂ ਕਿ ਭਾਬੀ ਨੇ ਕਿਹਾ ਵਾ।
ਮੈਂ ਨਹੀਂ ਕਿਹਾ ਕਿਸੇ ਨੂੰ, ਪਹਿਲਾਂ ਹੀ ਸੁਣ ਲਾ, ਮੈਂ ਨਹੀਂ ਕਿਹਾ ਕਿਸੇ ਨੂੰ।
ਤੁਸੀਂ ਮੈਂ ਕਿਹਾ ਨਹੀਂ ਕਿ ਮੰਮੀ ਨੇ ਮੈਨੂੰ ਇਦਾਂ ਦਾ ਕਿਹਾ ਕਿ ਬਿਮਾਰ ਸੀਗੀ, ਮੈਂ ਆਖਿਆ ਤੁਸੀਂ ਬਿਮਾਰ ਤਾਂ ਸੀਗੇ ਨਹੀਂ।
ਅੱਛਾ, ਮੇਰੀ ਗੱਲ ਸਿਹਤ ਇੰਨੀ ਖਰਾਬ ਹੈ, ਮੈਂ ਇਹਨਾਂ ਨੇ ਮੈਨੂੰ ਦਵਾਈ ਦਵਾਈ ਹੈ, ਪੁੱਛ ਲਈ।
ਕੁਛ ਨਹੀਂ ਬਿਮਾਰ ਸੀਗੇ। ਕੱਲ ਤੁਸੀਂ ਰੋਟੀ ਪਾਣੀ ਸਹੀ ਤਾਂ ਬਣਾਉਂਦੇ ਰਹੇ, ਮੈਨੂੰ ਤਾਂ ਲੱਗਾ ਨਹੀਂ ਬਿਮਾਰ ਤੁਸੀਂ ਹੈਗੇ।
ਮੈਨੂੰ ਪਤਾ ਮੈਂ ਕਿੱਦਾਂ ਬਣਾਈ ਹੈ, ਦੱਸ।
ਕੋਈ ਬਿਮਾਰ ਨਹੀਂ ਸੀਗੇ ਤੁਸੀਂ, ਮਿੰਟ ਬਾਅਦ ਤੁਸੀਂ ਫੋਨ ਫਾਨ ਕਰਦੇ ਰਹਿੰਦੇ ਹੋ ਉੱਧਰ ਵੇਖ ਕੇ।
ਮੈਂ ਫੋਨ ਕਿਉਂ ਕਰਾਂਗੀ? ਮੈਂ ਕੋਈ ਫੋਨ ਨਹੀਂ ਕਰਦੀ।
ਤੇ ਤੁਸੀਂ ਕਰਦੇ ਨਹੀਂ ਹੈਗੇ ਫੋਨ ਯਾਰ?
ਮੈਂ
ਤੁਸੀਂ ਕਿਉਂ ਨਹੀਂ ਫੋਨ ਕਰਦੇ? ਨਿੱਕੀ ਨਿੱਕੀ ਗੱਲ ਤੁਸੀਂ ਉੱਥੇ ਪਹੁੰਚਾਉਂਦੇ ਹੋ।
ਮੈਂ ਨਹੀਂ ਪਛਾਣਦੀ। ਤੂੰ ਭਰਾ, ਤੂੰ ਮੇਰਾ ਭਰਾ ਹੋ ਕੇ ਨਹੀਂ ਮੇਰੀ ਸਮਝਦਾ ਪਿਆ ਵਾ।
ਕਿਉਂ ਮੈਂ ਤੁਸੀਂ ਤੁਸੀਂ ਗਲਤ ਗੱਲਾਂ ਘਰ 'ਚ ਕਲੇਸ਼ ਕਰਾ ਰਹੇ ਹੋ, ਮੈਂ ਕਿਉਂ ਨਾ ਰੋਕਾਂ? ਤੁਹਾਨੂੰ ਦੱਸੋ, ਭਾਜੀ ਨੂੰ ਤੁਸੀਂ ਸਵੇਰੇ ਭੜਕਾ ਕੇ ਭੇਜਿਆ, ਠੀਕ ਹੈ ਨਾ? ਉਹ ਮੰਮੀ ਨਾਲ ਕਲੇਸ਼ ਕਰਕੇ ਗਿਆ, ਡੈਡੀ ਵੀ ਮੰਮੀ ਨਾਲ ਲੜ ਕੇ ਗਏ।
ਮੈਂ ਨਹੀਂ,
ਉਹਨਾਂ ਕਹਿੰਦੇ ਬਾਪੂ ਜੀ ਦੇ ਆਏ ਤੇ ਗੱਲ ਕਰਾਂਗੇ, ਠੀਕ ਹੈ ਨਾ? ਉਹਨਾਂ ਨੇ ਗੱਲ ਕਰਨੀ, ਆਣ ਕੇ ਫੇਰ ਕਲੇਸ਼ ਵਧਣਾ, ਘਰ 'ਚ ਤਾਂ ਕਲੇਸ਼ ਵਧੀ ਜਾ ਰਿਹਾ ਨਾ।
ਪਰ ਮੈਂ ਕੁਝ ਕਿਹਾ ਹੀ ਨਹੀਂ। ਉਹ ਤੁਸੀਂ ਮੈਨੂੰ ਗੱਲ ਸਮਝ ਲਓ, ਮੇਰੀ ਸਿਹਤ ਨਹੀਂ ਠੀਕ ਸੀ ਕੱਲ।
ਕਿਉਂ ਨਹੀਂ ਕਿਹਾ? ਤੁਸੀਂ ਆਏ, ਤੁਸੀਂ ਜਾ ਕੇ ਰੋਟੀ ਬਣਾਓ, ਜਾਓ ਤੁਸੀਂ ਰੋਟੀ ਬਣਾਓ। ਹਾਂ।
ਮੰਮੀ, ਦੁਪਹਿਰੇ ਕੀ ਬਣਾਉਣਾ ਹੈ?
ਬਣਾਉਣ ਨੂੰ ਹੁਣ ਕੋਈ ਕਸਰ ਰਹਿ ਗਈ ਆ? ਇੰਨਾ ਕੁ ਤਾਂ ਸਵੇਰ ਦਾ ਬਣਾ ਛੱਡਿਆ ਈ।
ਮੈਂ ਤਾਂ ਹੁਣ ਹੀ, ਮੈਂ ਕਿੱਥੇ ਬਣਾਇਆ ਸਵੇਰ ਦਾ ਕੁਛ?
ਉਹ ਪ੍ਰਿੰਸ ਨੂੰ ਇੰਨਾ ਭੜਕਾ ਕੇ ਘੱਲਤਾ, ਉਹ ਇੰਨੀਆਂ ਗੱਲਾਂ ਕਰਦਾ ਗਿਆ, ਪਿਓ ਤੇਰਾ ਮੇਰੇ ਨਾਲ ਬੋਲਦਾ ਗਿਆ।
ਨਹੀਂ, ਮੈਂ ਨਹੀਂ ਕੁਛ ਕਿਹਾ ਇਹਨਾਂ ਨੂੰ। ਇਹ ਤਾਂ ਰਾਤ ਦੀ ਗੱਲ ਪੁੱਛਦੇ ਸੀ, ਮੈਂ ਇਹੀ ਦੱਸਿਆ ਕਿ ਮੇਰੀ ਸਿਹਤ ਨਹੀਂ ਠੀਕ ਸੀਗੀ, ਬਸ ਹੋਰ ਕੀ ਕਹਿਣਾ ਮੈਂ।
ਉਲਟਾ ਉਹ ਕਹਿੰਦਾ ਪੇਕੇ ਚਲ ਜੂਗੀ ਇਹ, ਤੂੰ ਡਰਾਵੇ ਦਿੰਦੀ ਆ ਉਹਨੂੰ ਵੀ ਤੇ ਮੈਨੂੰ ਵੀ।
ਮੈਂ ਉਹਨਾਂ ਨੂੰ ਕੁਛ ਨਹੀਂ ਕਿ ਆਪਣੇ ਵੱਲੋਂ ਬੋਲਦੇ ਹੋਣੇ ਆ।
ਆਪਣੇ ਵੱਲ ਜੇ ਤੂੰ ਕਿਹਾ ਤਾਂ ਹੀ ਬੋਲਦਾ, ਆਪਣੇ ਵੱਲੋਂ ਕਿੱਦਾਂ ਬੋਲੂਗਾ?
ਜੇ ਮੈਂ ਠੀਕ ਹੈਗੀ ਆ ਤਾਂ ਹੀ ਅਗਲੇ ਕਹਿੰਦੇ ਹੋਣੇ ਆ।
ਇਹ ਥੋੜੀ ਗੱਲ ਹੁੰਦੀ ਆ ਵੀ ਕੋਈ ਗੱਲ ਹੋਵੇ ਡਰਾਵਾ ਦੇ ਤਾਂ ਮੈਂ ਪੇਕੇ ਚੱਲੀ, ਪੇਕੇ ਚੱਲੀ ਆ।
ਨਹੀਂ ਨਹੀਂ, ਮੈਂ ਤਾਂ ਉਹ
ਹੁਣ ਤੈਨੂੰ ਕੋਈ ਸਵੇਰ ਦਾ ਫਿਕਰ ਹੈਗਾ ਵੀ ਅਸੀਂ ਦੁਪਹਿਰ ਦੀ ਰੋਟੀ ਵੀ ਕੋਈ ਬਣਾਉਣਾ ਕਰਨਾ ਕੀ ਕਰਨਾ?
ਉਹ ਮੈਂ ਕੱਪੜੇ ਕੁਪੜੇ ਧੋਤੇ ਸੀ ਨਾ ਤੇ ਤੈਅ ਮਾਰ ਕੇ ਥੱਲੇ ਆ ਰਹੀ ਸੀਗੀ।
ਲੈ ਮਾਰ ਕੇ ਆਈਏ। ਮੁੜ ਕੇ ਸਾਰੇ ਮੈਨੂੰ ਕਹਿੰਦੇ ਤੂੰ ਬੁਰੀ ਆ, ਤੂੰ ਤੂੰ ਏਦਾਂ ਗੱਲਾਂ ਕਰਦੀ।
ਨਹੀਂ, ਮੈਂ ਤੁਹਾਨੂੰ ਕੀ ਕਹਿਣਾ।
ਮੈਂ ਤੇ ਸਾਰਿਆਂ ਤੋਂ ਬੁਰੀ ਬਣ ਗਈ, ਤੂੰ ਚੰਗੀ ਆ।
ਨਹੀਂ, ਮੈਂ ਨਹੀਂ ਕੁਛ ਕਿਹਾ ਹੈਗਾ। ਅੱਗੋਂ ਮੈਨੂੰ ਰੋਬਿਨ ਬੋਲੀ ਜਾਂਦਾ, ਹੁਣ ਤੁਸੀਂ ਮੈਨੂੰ ਕਹੀ ਜਾ ਰਹੇ ਹੋ।
ਤੇ ਰੋਬਨ ਮੈਨੂੰ ਆਣ ਕੇ ਰੋਟੀ ਆਖਣ ਡਿਆ ਦੇ ਤੇ ਮੈਂ ਮੇਰੇ ਕੋਲ ਤਾਂ ਰੋਟੀ ਪੱਕਦੀ ਨੀ, ਮੈਂ ਕੀ ਕਰਾਂ? ਮੈਂ ਤੇ ਆਪ ਨੀ ਠੀਕ ਰਹਿੰਦੀ। ਜੇ ਤੂੰ ਤੈਨੂੰ ਰੋ- ਮੁੰਡੇ ਦਾ ਤਾਂ ਹੀ ਵਿਆਹ ਕੀਤਾ ਕਿ ਚੱਲ ਤੂੰ ਰੋਟੀ ਸਾਨੂੰ ਸੌਖਾ ਹੋ ਜਾਊਗਾ।
ਨਹੀਂ, ਮੈਂ ਕੀ ਕਹਿਣਾ ਵਾ, ਤੁਸੀਂ ਮੈਨੂੰ ਦੱਸ ਦਿਓ, ਮੈਂ ਹੁਣੀ ਬਣਾ ਦੇਣੀ ਰੋਟੀ ਸਬਜ਼ੀ ਪਈ ਆਈ ਥੱਲੇ।
ਰੋਟੀ ਤੇ ਬਣਾਉਣੀ ਪੈਣੀ ਆ ਹੁਣ, ਕੋਈ ਨਾ ਕੋਈ ਸਬਜ਼ੀ ਘਰ ਪਈ ਕੋਈ ਕਿ ਨਹੀਂ ਪਈ?
ਕਰੇਲੇ ਨਹੀਂ ਬਣਾਏ ਸੀ ਸਵੇਰੇ?
ਜਾਂ ਕਰੇਲੇ ਪਏ ਆ ਤੇ ਨਾਲ ਦਾਲ ਬਣਾ ਲਾ।
ਹਾਂਜੀ, ਮੈਂ ਦਾਲ ਹੀ ਬਣਾ ਦਿੰਦੀ ਹਾਂ।
ਤੇ ਚੁਗਲੀਆਂ ਘੱਟ ਕਰਿਆ ਕਰ, ਤੈਨੂੰ ਦੱਸਾਂ ਮੈਂ।
ਮੈਂ ਕਿਹੜੀ ਕਰਤੀ ਚੁਗਲੀਆਂ?
ਚੱਲ ਜਾ ਕੇ ਬਣਾ, ਜ਼ਿਆਦਾ ਬੋਲਿਆ ਨਾ ਕਰ, ਚੱਲ ਅੱਖਾਂ ਤੋਂ ਦੂਰ ਹੋ ਮੇਰੇ।
ਪਤਾ ਨਹੀਂ ਮੰਮਾ ਨੂੰ ਅੱਜ ਕੀ ਹੋ ਗਿਆ, ਮੈਨੂੰ ਏਦਾਂ ਬੋਲ ਰਹੇ ਨੇ। ਅੱਜ ਦਾਦਾ ਜੀ ਆਂਦੇ ਤਾਂ ਠੀਕ ਹੈ, ਨਹੀਂ ਤਾਂ ਮੈਂ ਮੰਮੀ ਨੂੰ ਫੋਨ ਕਰ ਦੇਣਾ ਵਾ। ਮੈਂ ਬਥੇਰਾ ਭੋਲੀ ਬਣ ਕੇ ਦੇਖ ਲਿਆ, ਹੁਣ ਮੈਂ ਚਲਾਕ ਨੂੰ ਬਣ ਕੇ ਉਹਨਾਂ ਨੂੰ ਦਿਖਾਵਾਂਗੀ ਕਿ ਕਿਹਨੂੰ ਕਹਿੰਦੇ ਚਲਾਕ ਨੂੰ।